ਸੋਸ਼ਲ ਮੀਡੀਆ ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਵੀ ਬੀਜੇਪੀ ਦੇ ਨਾਲ ਲਿੰਕ ਆ ਹਰਮੀਤ ਪਠਾਨਮਾਜਰਾ, ਹੁਣ ਬੀਜੇਪੀ ਵੱਲੋਂ ਜਿਹੜਾ ਅਗਲੀਆਂ ਵੋਟਾਂ ਦੇ ਵਿੱਚ ਆਊਗਾ।
ਅਸਲ ਜਿੱਦਣ ਮੇਰੀ ਵਾਈਫ ਬਿਮਾਰ ਸੀ, ਉਦਣ ਸੁਖਬੀਰ ਬਾਦਲ ਦੀ ਸਾਰੀ ਟੀਮ ਉੱਥੇ ਆਈ, ਉਹਨੂੰ ਹਸਪੀਟਲ ਗਏ, ਪਤਾ ਲੈਣ ਗਏ, ਰੌਲਾ ਪਾ ਕੇ ਉਹ ਐਡਮਿਟ ਨਹੀਂ ਸੀ ਕਰਾਉਣ ਦੇ। ਪਹਿਲੋਂ ਮੈਂ ਵੀਡੀਓ ਪਾਈ, ਐਡਮਿਟ ਕਰਾਤਾ, ਫਿਰ ਉਹਦਾ ਇਲਾਜ ਨਹੀਂ ਕਰਨ ਦਿੰਦੇ। ਹਰਵਿੰਦਰ ਡਾਕਟਰ ਆ, ਉਹਨੂੰ ਕਿਹਾ ਐਸਐਸਪੀ ਨੇ ਵੀ ਜੇ ਤੂੰ ਇਲਾਜ ਕੀਤਾ ਤੇਰੇ ਤੇ ਮੈਂ ਪਰਚਾ ਦਊਂਗਾ। ਮੇਰੀ ਵਾਈਫ ਦਾ ਇਲਾਜ ਨਹੀਂ ਹੋਣ ਦਿੱਤਾ। ਉਦੋਂ ਬਾਅਦ ਉੱਥੇ ਉਹ ਐਡਮਿਟ ਕਰਾਇਆ, ਲੋਕਾਂ ਦੇ ਸੁਖਬੀਰ ਦੀ ਉਂਗਲ ਆ ਵੀ ਉਹਨੇ ਇਹਨੂੰ ਇਹ ਰੌਲਾ ਪਾਉਣ ਵਾਸਤੇ ਕਿਹਾ। ਮੈਂ ਅੱਜ ਦੀ ਘੜੀ ਮੈਂ ਵਾਰ-ਵਾਰ ਉਹੀ ਗੱਲ ਦੁਹਰਾਉਣਾ ਵੀ ਮੈਂ ਅੱਜ ਦੀ ਘੜੀ ਕਿਸੇ ਦੇ ਟੱਚ 'ਚ ਨਹੀਂ। ਮੈਂ ਜਿਹੜਾ ਵੀ ਮੇਰੇ ਹਲਕੇ ਦੇ ਲੋਕ ਕਹਿਣਗੇ ਜਿੱਧਰ ਆਪਾਂ ਜਾਣਾ ਆ ਤੇ ਉੱਧਰ ਹੀ ਮੈਂ ਜਾਊਂਗਾ। ਮੈਂ ਅੱਗੇ ਪਿੱਛੇ ਜੇ ਮੈਂ ਗੱਲ ਕਹਿ ਬੈਠਾ ਵੀ ਜੇ ਕਿਸਾਨ ਯੂਨੀਅਨ ਦਾ ਮਸਲਾ ਹੱਲ ਕਰਨਗੇ ਤੇ ਫਿਰ ਬੀਜੇਪੀ ਵੀ ਆ ਸਕਦੀ ਆ। ਮੈਂ ਇਹ ਵੀ ਗੱਲ ਕਹੀ ਸੀ ਵੀ ਜੇ ਕਾਂਗਰਸ ਵਾਲੇ ਇੱਕ ਮੱਤ ਹੋ ਜਾਣ, ਸਾਰੇ ਇੱਕ ਸੀਐਮ ਲੈ ਲੈਣ ਛੇਆਂ ਦੀ ਬਜਾਏ, ਵੀ ਇਹਦੇ ਹੀ ਪਿੱਛੇ ਲੱਗਣਾ ਤੇ ਕਾਂਗਰਸ ਵੀ ਆ ਸਕਦੀ ਆ। ਤੇ ਜੇ ਸੁਖਬੀਰ ਬਾਦਲ ਨੂੰ ਲੋਕ ਮਾਫ ਕਰ ਦੇਣ ਤੇ ਸੁਖਬੀਰ ਬਾਦਲ ਵੀ ਆ ਸਕਦਾ। ਹੁਣ ਸੁਖਬੀਰ ਬਾਦਲ ਦੀਆਂ ਲੋਕ ਤਾਰੀਫਾਂ ਕਰਦੇ ਆ, ਵੋਟ ਪਾਉਣ ਵਾਰੀ ਬਰਗਾੜੀ ਦੇ ਚੱਕਰ 'ਚ ਪਿੱਛੇ ਹੋ ਜਾਂਦੇ ਆ, ਪਰ ਉਹ ਵਧੀਆ ਸ਼ਖਸ ਆ। ਮੈਂ ਨਹੀਂ ਕਹਿੰਦਾ, ਮੈਂ ਜਿੱਦਣ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਉਦਣ ਵੀ ਮੈਂ ਗੱਲ ਕਹੀ ਸੀ ਵੀ ਸੁਖਬੀਰ ਬਾਦਲ ਨੇ ਮੈਨੂੰ ਇੱਥੋਂ ਪਹੁੰਚਾਉਣ ਤੱਕ ਉਹਦਾ 70% ਹੱਥ ਆ। ਉਹਨੇ ਮੈਨੂੰ ਪਾਵਰਾਂ ਦੇ ਕੇ ਰੱਖੀਆਂ। ਮੈਂ ਅੱਜ ਐਮਐਲਏ ਆ ਤੇ ਮੇਰੇ ਪਿੱਛੇ ਬਹੁਤ ਵੱਡਾ ਹੱਥ ਇੱਕ ਚੀਮਾ ਸਾਹਿਬ ਦਾ, ਦਲਜੀਤ ਸਿੰਘ ਚੀਮਾ ਦਾ ਤੇ ਇੱਕ ਸਰਦਾਰ ਸੁਖਬੀਰ ਸਿੰਘ ਦਾ। ਉਹਨੇ ਮੈਨੂੰ ਪਾਵਰਾਂ ਦੇ ਕੇ ਰੱਖੀਆਂ, ਮੇਰੇ ਕੰਮ ਕਰਾਉਂਦੇ ਰਹੇ, ਮੇਰੇ ਨਾਲ ਲੋਕ ਜੁੜੇ, ਮੈਨੂੰ ਆਜ਼ਾਦ ਵੋਟ ਪਈ। ਉਹਦੇ ਚੱਕਰ 'ਚ ਹੀ ਮੈਂ ਆਮ ਆਦਮੀ ਪਾਰਟੀ ਨੇ ਮੈਨੂੰ ਲਿਆ ਤੇ ਅੱਜ ਮੈਂ ਐਮਐਲਏ ਆ। ਅਸੀਂ ਗੁਣ ਨਹੀਂ ਭੁਲਾਉਂਦੇ ਕਿਸੇ ਦਾ। ਜੇ ਕਿਸੇ ਨੇ ਸਾਡੇ ਨਾਲ ਗੁਣ ਕੀਤਾ ਨਾ, ਅਸੀਂ ਭੁਲਾਉਂਦੇ ਨਹੀਂ, ਉਹਦਾ ਯਾਦ ਰੱਖੀਦਾ ਹਮੇਸ਼ਾ ਹੀ। ਜਿਹੜਾ ਸਾਡਾ ਕੋਈ ਪੰਜ ਪੈਸੇ ਵੀ, ਮੇਰੀ ਦਾਦੀ ਆਂਹਦੀ ਹੁੰਦੀ ਸੀ ਵੀ ਤੁਹਾਡੇ ਨਾਲ ਗੁਣ ਕਰਦਾ ਉਹ ਯਾਦ ਰੱਖੋ, ਉਹਨੂੰ ਭੁਲਾਓ ਨਾ। ਜੋ ਮੈਂ ਅਕਾਲੀ ਦਲ ਚ ਰਿਹਾ ਜ਼ਿਆਦਾ ਚਿਰ, ਕਾਂਗਰਸ ਚ ਵੀ ਰਿਹਾ, ਪਰ ਅਕਾਲੀ ਦਲ ਚ ਮੇਰੀ ਲਾਈਫ ਦੇ 23-24 ਸਾਲ ਅਕਾਲੀ ਦਲ ਚ ਰਹੇ ਆ। ਜੋ ਮਿਲਣ ਦਾ ਸਿਸਟਮ ਅਕਾਲੀ ਦਲ ਚ ਸੀ, ਫਿਰ ਲੋਕਾਂ ਨੇ ਆਖਣਾ ਪਤਾ ਨਹੀਂ ਅਕਾਲੀ ਦਲ ਚ ਮਿਲ ਗਿਆ। ਲੋਕਾਂ ਦਾ ਜੋ ਦਰਦ ਉਹ ਪਛਾਣਦੇ ਸੀ, ਲੋਕਾਂ ਬਾਰੇ ਹਰ ਇੱਕ ਚੀਜ਼ ਉਹ ਜਾਣਦੇ ਸੀ, ਹੋਰ ਕੋਈ ਨਹੀਂ ਜਾਣਦਾ। ਮਿਲਣ ਮਿਲਾਉਣਾ ਸੁਖਬੀਰ ਨੂੰ, ਵੱਡੇ ਬਾਦਲ ਨੂੰ ਬਹੁਤ ਸੌਖਾ ਹੈ। ਕੋਈ ਵੀ ਐਮਐਲਏ ਜਾ ਸਕਦਾ ਹੈ, ਕੋਈ ਵੀ ਬੰਦਾ ਸੌਖਾ ਜਾ ਸਕਦਾ ਹੈ, ਮਿਲ ਸਕਦਾ ਹੈ। ਸਾਡੇ ਕਈ ਐਮਐਲਏ ਇਹੋ ਜਿਹੇ ਜਿਹੜੇ ਜਿਨ੍ਹਾਂ ਨੂੰ ਪੁੱਛਿਆ ਨਹੀਂ ਗਿਆ ਵੀ ਤੁਹਾਡੇ ਹਲਕੇ ਦਾ ਕੰਮ ਕੀ ਆ।